ਪਹਿਲਾਂ ਤਾਂ ਮੈਂ ਆਪ ਜੀ ਦੇ ਮੀਡੀਆ ਰਾਹੀਂ ਸਾਰਿਆਂ ਨੂੰ ਵਧਾਈ ਦੇਣੀ ਚਾਹੁੰਦਾ, ਲੱਖ ਲੱਖ ਵਧਾਈ ਹੋਏ ਪਹਿਲੇ ਪ੍ਰਕਾਸ਼ ਦੀ। ਗੁਰੂ ਰਾਮਦਾਸ ਦੀਆਂ ਬੜੀਆਂ ਕਿਰਪਾ ਵਾ, ਠਾਠਾਂ ਮਾਰਦਾ ਇਕੱਠ ਤੁਹਾਨੂੰ ਦਿਸ ਹੀ ਰਿਹਾ ਵਾ, ਕਿੱਦਾਂ ਸੰਗਤਾਂ ਆ ਰਹੀਆਂ ਤੇ ਜਾ ਰਹੀਆਂ ਨੇ। ਬਹੁਤ ਇਹ ਅੱਜ ਤੋਂ ਹੀ ਇਕੱਠ ਦੀ ਜਿਹੜੀ ਆ ਬੜੀ ਮਹਾਰਾਜ ਦੀ ਭਰਮਾਰ ਰਹੀ ਆ। ਸਵੇਰ ਤੋਂ ਵੇਖਣ ਦੇ ਦਰਬਾਰ ਸਾਹਿਬ ਦੇ ਵਿੱਚ ਇਸੇ ਤਰ੍ਹਾਂ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਆ। ਪਹਿਲੇ ਪ੍ਰਕਾਸ਼ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਲੋਕਾਂ ਨੇ ਬਹੁਤ ਸੁਚੇਰੇ ਪ੍ਰਬੰਧ ਕੀਤੇ ਗਏ ਆ, ਜਿੱਥੇ ਲੋਕਾਂ ਦੇ ਆਪਣੇ ਬੂਹਿਆਂ ਦੇ ਅਗਾੜੀ ਪੱਖੇ ਲਾਏ ਆ ਵੀ ਗਰਮੀ ਨਾ ਮਹਿਸੂਸ ਹੋਏ। ਘਰਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਗਏ ਨੇ ਵੀ ਆਓ ਸਾਡੇ ਘਰਾਂ 'ਚ ਆਰਾਮ ਕਰੋ। ਵੱਧ ਤੋਂ ਵੱਧ ਸੰਗਤਾਂ ਨੂੰ ਆਪਣੇ ਘਰਾਂ 'ਚ ਠਹਿਰਾਉਂਦੇ ਨੇ। ਸਵੇਰੇ ਪਹਿਲੇ ਪ੍ਰਕਾਸ਼ ਵਾਸਤੇ ਤੇ ਪ੍ਰਸ਼ਾਦਾ ਪਾਣੀ ਪਕਾ ਕੇ, ਤਿਆਰ ਕਰਕੇ, ਛਕਾ ਕੇ ਉਹਨਾਂ ਨੂੰ ਘਰਾਂ ਤੋਂ ਲੈ ਕੇ ਆਉਂਦੇ ਨੇ। ਇਸੇ ਤਰ੍ਹਾਂ ਦਰਬਾਰ ਸਾਹਿਬ ਜਾਣੀਏ, ਇੱਥੇ ਵੀ ਬੜੇ ਸੁਚੇਰੇ ਪ੍ਰਬੰਧ ਕੀਤੇ ਗਏ ਨੇ। ਜਿੱਥੇ ਸਰਾਵਾਂ ਦਾ ਪ੍ਰਬੰਧ ਕੀਤਾ, ਲੰਗਰ ਪਾਣੀ ਦਾ ਪ੍ਰਬੰਧ ਕੀਤਾ, ਉੱਥੇ ਇੱਥੇ ਦੇਸ਼ ਵਿਦੇਸ਼ਾਂ ਤੋਂ ਲਿਆ ਕੇ ਪ੍ਰਧਾਨ ਜੀ ਹੋਣਾਂ ਨੇ ਬੂਟੇ, ਇਹੋ ਜਿਹੇ ਫੁੱਲ ਲਾਏ ਆ। ਉਹਨਾਂ ਦੀਆਂ ਇੰਨੀਆਂ ਸੁਗੰਧੀਆਂ ਵੀ 4 ਦਿਨ ਲੱਥ ਜਾਣ ਤੋਂ ਬਾਅਦ ਵਿੱਚ ਵੀ ਸੁਗੰਧੀਆਂ ਆਉਂਦੀਆਂ ਰਹਿੰਦੀਆਂ ਨੇ। ਅੱਜ ਹੀ ਉਹ ਅੰਦਰ ਲੱਗਣ ਡਏ ਨੇ, ਬਾਹਰ ਤੱਕ ਸੁਗੰਧੀਆਂ ਆ ਰਹੀਆਂ। ਵੱਖਰੇ ਵੱਖਰੀਆਂ ਭਾਂਤਾਂ ਦੇ ਜਿਹੜੇ ਫੁੱਲ ਆ, ਉਹ ਲਿਆ ਕੇ ਲਾਏ ਗਏ ਨੇ। ਅਸੀਂ ਘਰ ਬੈਠੇ ਸੰਗਤਾਂ ਨੂੰ ਵੀ ਆਹਨੇ ਆ, ਇਹੋ ਜਿਹਾ ਨਜ਼ਾਰਾ ਨਹੀਂ ਗਾ ਲੱਭਣਾ। ਆਂਹਦੇ ਜਦੋਂ ਪਾਤਸ਼ਾਹ ਦਾ ਪ੍ਰਕਾਸ਼ ਆਉਂਦਾ ਵਾ, 33 ਕਰੋੜ ਦੇਵਤਾ ਜਿਹੜਾ ਵਾ, ਉਹ ਆਣ ਕੇ ਦਰਸ਼ਨ ਕਰਦੇ ਨੇ, ਉਹ ਫੁੱਲ ਬਰਸਾਉਂਦੇ ਨੇ। ਗੁਰੂ ਮਹਾਰਾਜ ਦੀ ਬੜੀ ਪਾਤਸ਼ਾਹ ਦੀ ਕਿਰਪਾ ਵਾ, ਜਦੋਂ ਉੱਥੋਂ ਨਗਰ ਕੀਰਤਨ ਤੁਰਦਾ ਵਾ, ਉੱਥੋਂ ਵੇਖਣ ਵਾਲਾ ਇਕੱਠ ਹੁੰਦਾ ਵਾ, ਗਲੀਆਂ ਦੇ ਵਿੱਚੋਂ ਲੰਘਿਆ ਨਹੀਂ ਜਾਂਦਾ, ਤਿਲ ਮਾਰਿਆਂ ਭੁੰਜੇ ਨਹੀਂ ਪੈਂਦਾ, ਇੰਨੀਆਂ ਸੰਗਤਾਂ ਜੁੜ ਜਾਂਦੀਆਂ ਨੇ ਪਹਿਲੇ ਪ੍ਰਕਾਸ਼ ਦੇ ਦਿਹਾੜੇ ਤੇ। ਤੇ ਫਿਰ ਉੱਥੇ ਦਰਬਾਰ ਸਾਹਿਬ ਮੈਨੇਜਰ ਸਾਹਿਬ ਵੱਲੋਂ ਬੜਾ ਸੋਹਣਾ ਸੁਚੇਰੇ ਪ੍ਰਬੰਧ ਕੀਤੇ ਗਏ ਸਰਦਾਰ ਭਗਵੰਤ ਸਿੰਘ ਹੋਣਾਂ ਵੱਲੋਂ। ਬਹੁਤ ਵਧੀਆ ਲੱਗਾ ਵਾ, ਮਨ ਬੜਾ ਗਦਗਦ ਹੋਇਆ ਵਾ। ਇਸ ਦਿਨ ਨੂੰ ਅਸੀਂ ਉਡੀਕਦੇ ਹਾਂ, ਅਸੀਂ ਨਹੀਂ, ਸਮੁੱਚੀਆਂ ਸੰਗਤਾਂ ਉਡੀਕਦੀਆਂ ਵਾ। ਆਓ ਆਪਾਂ ਆਣ ਕੇ ਹੱਥੀਂ ਸੇਵਾ ਕਰਕੇ ਆਪਣੀਆਂ ਝੋਲੀਆਂ ਭਰੀਏ। ਗੁਰੂ ਪਾਤਸ਼ਾਹ, ਜਿੱਥੇ ਪੰਜਵੇਂ ਪਾਤਸ਼ਾਹ ਨੇ ਇਸ ਮਹਾਰਾਜ ਤਿਆਰ ਕਰਕੇ ਗੁਰੂ ਗ੍ਰੰਥ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਲਿਆਂਦਾ, ਉੱਥੇ ਅੱਜ ਹੀ ਵੇਖੋ ਸ੍ਰੀ ਅਕਾਲ ਤਖਤ ਸਾਹਿਬ ਦੇ ਥੱਲੜੇ ਬੰਨੇ, ਜਿਹੜੇ ਗੁਰੂ ਪਾਤਸ਼ਾਹ ਦੇ ਪਲੰਘੇ ਦੇ ਥੱਲੜੇ ਬੰਨੇ ਅੱਜ ਵੀ ਚਾਦਰ ਵਿਛੀ ਹੁੰਦੀ ਆ। ਉਹ ਚਾਦਰ ਤੇ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਆਪਣਾ ਪ੍ਰਕਾਸ਼ ਕੀਤਾ, ਉੱਤੇ ਪਲੰਘੇ ਤੇ ਗੁਰੂ ਪਾਤਸ਼ਾਹ ਦਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਅੱਜ ਵੀ ਬੜੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਦਰਬਾਰ ਸਾਹਿਬੋਂ ਸਵੇਰੇ ਨਗਰ ਕੀਰਤਨ ਨਿਕਲਦੇ ਨੇ। ਜੇ ਪਹਿਲਾ ਪ੍ਰਕਾਸ਼ ਦਾ ਜੋ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਲੱਗਦਾ ਕਿ ਚਾਰੇ ਪਾਸੇ ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਹੈ ਜੀ ਹਰਿਮੰਦਰ ਸਾਹਿਬ ਦੇ।
ਦਰਬਾਰ ਸਾਹਿਬ ਦੇ ਤਕਰੀਬਨ ਸਾਰੇ ਬੰਨੇ ਜਿੰਨੇ ਵੀ ਆ, ਉੱਥੇ ਸਜਾਵਟ ਕੀਤੀ ਜਾ ਰਹੀ ਆ। ਅਕਾਲ ਤਖਤ ਸਾਹਿਬ ਤੇ ਸਜਾਵਟ ਕੀਤੀ ਰਹੀ ਆ। ਜਿੱਥੇ ਵੀ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਚੱਲ ਰਿਹਾ, ਉੱਥੇ ਸਜਾਵਟ ਕੀਤੀ ਜਾ ਰਹੀ ਆ। ਤੁਸੀਂ ਆਣ ਕੇ ਵੇਖੋ ਕਿੱਡੇ ਸੋਹਣੇ ਵਧੀਆ ਨਜ਼ਾਰਾ ਬੱਝਾ ਵਾ ਜੀ, ਬਹੁਤ ਆਨੰਦ ਆ ਰਿਹਾ।